ਪੰਜਵੀਂ ਜਮਾਤ ਦੇ ਪਿਆਰੇ ਬੱਚਿਓ, ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੀ ਪੰਜਾਬੀ ਦੀ ਪਾਠ ਪੁਸਤਕ ਵਿੱਚੋਂ ਪਾਠ 16 ਪੜ੍ਹਦੇ ਹਾਂ, ਜਿਸ ਦਾ ਨਾਂ ਹੈ ਸਾਡਾ ਪਾਰਸ ਸਾਡਾ ਪਾਤਸ਼ਾਹ। ਲਾਹੌਰ ਸ਼ਹਿਰ ਦੇ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਦੀ ਸਵਾਰੀ ਲੰਘ ਰਹੀ ਹੈ। ਪਿੱਠ ਭੂਮੀ ਤੋਂ ਸੰਗੀਤ ਦੀ ਆਵਾਜ਼ ਆਉਂਦੀ ਹੈ। ਇੱਕ ਪਾਸੇ ਤੋਂ ਬੱਚਿਆਂ ਦੇ ਰੌਲਾ ਪਾਉਣ ਦੀ ਆਵਾਜ਼ ਆਉਂਦੀ ਹੈ। ਬੱਚਾ ਪਹਿਲਾ: ਓਏ ਰੁਲਦੂ, ਲਿਆ ਢੀਮਾਂ, ਰੋੜੇ ਮਾਰ ਕੇ ਬੇਰੀ ਤੋਂ ਬੇਰ ਝਾੜੀਏ। ਬੱਚਾ ਦੂਜਾ ਝੋਲੀ ਚੋਂ ਢੀਮਾਂ ਫੜਾਉਂਦਾ ਹੈ। ਆ ਲੈ ਢੀਮ ਤੇ ਆ ਉਤਲੀ ਟਾਹਣੀ ਤੇ ਮਾਰ, ਵੇਖ ਕਿੱਡੇ ਸੋਹਣੇ ਬੇਰ ਆ। ਮੁੰਡੇ ਢੀਮਾਂ ਮਾਰਦੇ ਨੇ ਤੇ ਇੱਕ ਢੀਮ ਮਹਾਰਾਜ ਦੇ ਵੱਜਦੀ ਹੈ। ਸਿਪਾਹੀ ਮੁੰਡੇ ਨੂੰ ਫੜਦੇ ਨੇ। ਸਿਪਾਹੀ: ਓਏ, ਤੂੰ ਮਹਾਰਾਜ ਦੇ ਢੀਮ ਕਿਉਂ ਮਾਰੀ ਏ? ਮੁੰਡਾ: ਮੈਂ ਮਹਾਰਾਜ ਦੇ ਥੋੜ੍ਹਾ ਢੀਮ ਮਾਰੀ ਏ, ਮੈਂ ਤਾਂ ਬੇਰੀ ਦੇ ਮਾਰੀ ਸੀ। ਸਿਪਾਹੀ: ਕਿਉਂ? ਮੁੰਡਾ: ਬੇਰੀ ਤੋਂ ਬੇਰ ਝਾੜਨ ਲਈ, ਹੋਰ ਕਿਉਂ? ਸਿਪਾਹੀ: ਪਰ ਤੈਨੂੰ ਪਤਾ ਢੀਮ ਤਾਂ ਮਹਾਰਾਜ ਦੇ ਵੱਜੀ ਏ। ਮੁੰਡਾ: ਮੈਂ ਕੋਈ ਜਾਣ ਬੁੱਝ ਕੇ ਥੋੜ੍ਹਾ ਮਾਰੀ ਏ। ਸਿਪਾਹੀ: ਚੱਲ ਤੁਰ ਫਿਰ, ਮਹਾਰਾਜ ਦੇ ਸਾਹਮਣੇ ਪੇਸ਼ ਹੋ। ਸਿਪਾਹੀ ਉਸ ਨੂੰ ਜ਼ਬਰਦਸਤੀ ਘਸੀਟਦਾ ਹੈ। ਮੁੰਡਾ ਰੋਂਦਾ ਹੈ। ਮਹਾਰਾਜ: ਕਿਉਂ ਬਈ, ਇਸ ਬੱਚੇ ਨੂੰ ਕਿਉਂ ਰਵਾਉਣ ਲੱਗੇ ਹੋ? ਸਿਪਾਹੀ: ਮਹਾਰਾਜ, ਇਸ ਬੱਚੇ ਨੇ ਤੁਹਾਨੂੰ ਢੀਮ ਮਾਰੀ ਸੀ। ਬੱਚਾ ਰੋਈ ਜਾ ਰਿਹਾ ਹੈ। ਮਹਾਰਾਜ ਮੁੰਡੇ ਨੂੰ: ਬਈ ਰੋ ਨਾ, ਇਹ ਦੱਸ ਤੂੰ ਸਾਡੇ ਢੀਮ ਕਿਉਂ ਮਾਰੀ? ਮੁੰਡਾ: ਅਸੀਂ ਤਾਂ ਜੀ ਬੇਰੀ ਤੇ ਮਾਰੀ ਸੀ, ਬੇਰ ਝਾੜਨ ਲਈ। ਮਹਾਰਾਜ ਸਿਪਾਹੀ ਨੂੰ: ਇਸ ਬੱਚੇ ਨੂੰ 5 ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣ। ਸਿਪਾਹੀ: ਜੀ ਮੋਹਰਾਂ? ਮਹਾਰਾਜ: ਹਾਂ ਬਈ, ਜੇ ਇਸ ਦੀ ਢੀਮ ਬੇਰੀ ਉੱਤੇ ਵੱਜਦੀ ਤਾਂ ਇਸ ਦੀ ਝੋਲੀ ਬੇਰਾਂ ਨਾਲ ਭਰ ਜਾਣੀ ਸੀ। ਹੁਣ ਢੀਮ ਸਾਡੇ ਵੱਜੀ ਏ, ਅਸੀਂ ਇਸ ਦੀ ਝੋਲੀ ਮੋਹਰਾਂ ਪਾਉਂਦੇ ਹਾਂ। ਸਿਪਾਹੀ ਬੱਚੇ ਨੂੰ ਮੋਹਰਾਂ ਦਿੰਦਾ ਹੈ। ਬੱਚਾ ਖੁਸ਼ੀ ਨਾਲ ਛਾਲਾਂ ਮਾਰਦਾ ਜਾਂਦਾ ਹੈ। ਮਹਾਰਾਜ ਦੀ ਸਵਾਰੀ ਅੱਗੇ ਤੁਰ ਜਾਂਦੀ ਹੈ। ਇੱਕ ਦਿਨ ਮਹਾਰਾਜ ਦੀ ਸਵਾਰੀ ਆ ਰਹੀ ਹੁੰਦੀ ਹੈ। ਇੱਕ ਬੁੱਢੀ ਹੱਥ ਵਿੱਚ ਕਾਲਾ ਪਤੀਲਾ ਫੜੀ ਦੌੜੀ ਆਉਂਦੀ ਹੈ। ਬੁੱਢੀ: ਮੈਨੂੰ ਮੇਰੇ ਪਾਰਸ ਪਾਤਸ਼ਾਹ ਨਾਲ ਮਿਲਾ ਦਿਓ। ਕਿੱਧਰ ਗਏ ਮੇਰੇ ਪਾਰਸ ਪਾਤਸ਼ਾਹ? ਮੈਂ ਤਾਂ ਘਰੋਂ ਕਾਹਲੀ ਕਾਹਲੀ ਭੱਜੀ ਆਈ ਹਾਂ, ਕਿਤੇ ਮੇਰੇ ਪਾਤਸ਼ਾਹ ਲੰਘ ਨਾ ਜਾਣ। ਸਿਪਾਹੀ: ਓ ਮਾਈ, ਆ ਪਤੀਲਾ ਚੁੱਕੀ ਕਿੱਧਰ ਭੱਜੀ ਜਾਨੀ ਐ?
ਬੁੱਢੀ: ਮੈਂ ਆਪਣੇ ਪਾਰਸ ਪਾਤਸ਼ਾਹ ਨੂੰ ਮਿਲਣਾ ਹੈ। ਸਿਪਾਹੀ: ਤੂੰ ਆਹ ਕਾਲਾ ਜਿਹਾ ਪਤੀਲਾ ਲੈ ਕੇ ਨਹੀਂ ਮਿਲ ਸਕਦੀ। ਬੁੱਢੀ: ਕਿਉਂ, ਮੈਂ ਕਿਉਂ ਨਹੀਂ ਮਿਲ ਸਕਦੀ? ਉਹ ਪਾਰਸ ਪਾਤਸ਼ਾਹ ਤੇਰਾ ਨਹੀਂ, ਸਾਡਾ ਏ, ਲੋਕਾਂ ਦਾ ਏ। ਸਿਪਾਹੀ: ਜੇ ਤੂੰ ਮਿਲਣਾ ਏ ਤਾਂ ਪਤੀਲਾ ਇੱਥੇ ਰੱਖ ਜਾ, ਇਸ ਨਾਲ ਮਹਾਰਾਜ ਦੇ ਕੱਪੜੇ ਖਰਾਬ ਹੋਣਗੇ। ਬੁੱਢੀ: ਨਹੀਂ, ਮੈਂ ਇਹ ਪਤੀਲਾ ਮਹਾਰਾਜ ਦੇ ਸਰੀਰ ਨੂੰ ਛੁਹਾਉਣਾ ਏ। ਸਿਪਾਹੀ: ਹੈਂ, ਤੇਰਾ ਦਿਮਾਗ ਤਾਂ ਨਹੀਂ ਫਿਰ ਗਿਆ? ਬੁੱਢੀ: ਨਹੀਂ ਨਹੀਂ, ਮੇਰਾ ਦਿਮਾਗ ਨਹੀਂ ਫਿਰਿਆ। ਜਦੋਂ ਮੈਂ ਪਤੀਲਾ ਮਹਾਰਾਜ ਨੂੰ ਛੁਹਾਵਾਂਗੀ ਤਾਂ ਸੋਨੇ ਦਾ ਬਣ ਜਾਵੇਗਾ। ਬੁੱਢੀ ਔਰਤ ਦੌੜ ਕੇ ਮਹਾਰਾਜ ਵੱਲ ਜਾਂਦੀ ਹੈ। ਮਹਾਰਾਜ, ਮੇਰੇ ਪਾਰਸ ਪਾਤਸ਼ਾਹ, ਮੈਂ ਇਹ ਪਤੀਲਾ ਤੁਹਾਡੇ ਸਰੀਰ ਨਾਲ ਛੁਹਾਉਣਾ ਹੈ। ਸਿਪਾਹੀ ਦੌੜ ਕੇ ਬੁੱਢੀ ਨੂੰ ਫੜਦੇ ਨੇ। ਚੱਲ ਪਰੇ ਹਟ। ਮਹਾਰਾਜ ਸਿਪਾਹੀਆਂ ਨੂੰ, ਛੱਡ ਦਿਓ ਇਸ ਨੂੰ। ਬੁੱਢੀ ਵੱਲ, ਕੀ ਗੱਲ ਹੈ ਮਾਈ? ਪਿਆਰੇ ਬੱਚਿਓ, ਬਾਕੀ ਦਾ ਰਹਿੰਦਾ ਪਾਠ ਅਸੀਂ ਕੱਲ੍ਹ ਪੜ੍ਹਾਂਗੇ। ਧੰਨਵਾਦ।